ਧੰਨ ਵਾਹਿਗੁਰੂ ਜੀਓ। ਕਬੀਰ ਦੁਨੀਆ ਕੀ ਦੋਖੇ ਮੂਆ, ਚਾਲਤ ਕੁਲ ਕੀ ਕਾਨ। ਤਬ ਕੁਲ ਕਿਸ ਕਾ ਲਾਜਸੀ, ਜਬ ਲੇ ਧਰੈ ਮਸਾਨ। ਕਬੀਰ ਡੂਬੈ ਗੋਰੇ ਬਾਪੁਰੇ, ਬਹੁ ਲੋਗਨ ਕੀ ਕਾਨ। ਪਾਰੋਸੀ ਕੇ ਜੋ ਹੁਆ, ਤੂੰ ਆਪਣੇ ਭੀ ਜਾਨ। ਪਾਰੋਸੀ ਕੇ ਜੋ ਹੁਆ, ਤੂੰ ਆਪਣੇ ਭੀ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸਤਿਗੁਰੂ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਨੇ। ਸਤ ਸੰਗਤ ਦਾ ਇਹ ਉੱਤਮ ਸਮਾਂ ਆਪਾਂ ਸਾਰਿਆਂ ਨੂੰ ਪ੍ਰਾਪਤ ਹੋਇਆ ਹੈ। ਗੁਰੂ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਬੜੇ ਪ੍ਰੇਮ ਸਤਿਕਾਰ ਨਾਲ ਆਪ ਜੀ ਨੇ ਸਰਵਣ ਕੀਤੇ ਹਨ। ਆਪ ਜੀ ਇਸ ਰੋਜ਼ਾਨਾ ਦੇ ਦੀਵਾਨਾਂ ਵਿੱਚ ਸਤਿਗੁਰੂ ਦੀ ਚਰਨ ਸ਼ਰਨ ਵਿੱਚ ਜੁੜ ਕੇ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਅੰਮ੍ਰਿਤਮਈ ਬੋਲ ਤੇ ਇਹਨਾਂ ਦੀ ਉਪਦੇਸ਼ ਸ਼ਲੋਕਾਂ ਦੇ ਰੂਪ ਵਿੱਚ ਰੋਜ਼ਾਨਾ ਦੀ ਇਸ ਵਿਚਾਰ ਦਾ ਹਿੱਸਾ ਬਣਦੇ ਹੋ। ਗੁਰੂ ਮਹਾਰਾਜ ਦੀ ਕਿਰਪਾ, ਸਤਿਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਕੇ ਆਪਾਂ ਇਹਨਾਂ ਸ਼ਲੋਕਾਂ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ। ਹੁਣ ਤੱਕ ਤਕਰੀਬਨ 165 ਸ਼ਲੋਕ ਆਪਾਂ ਵਿਚਾਰੇ ਨੇ ਔਰ ਅਗਲੇਰੇ ਦੋ ਸ਼ਲੋਕਾਂ ਦਾ ਪਾਠ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ।
ਕਿਸੇ ਖਿਆਲ ਨੂੰ ਨਿਯਮਬੱਧ ਢੰਗ ਦੇ ਨਾਲ ਕੰਟੀਨਿਊ ਲਗਾਤਾਰ ਕੋਈ ਵਿਚਾਰ ਜੋ ਦਿੱਤਾ ਗਿਆ ਉਸ ਨੂੰ ਵਿਚਾਰਨ ਦਾ ਇਹ ਆਪਾਂ ਯਤਨ ਕਰ ਰਹੇ ਹਾਂ, ਕਿਉਂਕਿ ਸ਼ਲੋਕਾਂ ਦੇ ਵਿੱਚੋਂ ਕਈ ਵਾਰ ਆਪਾਂ ਪ੍ਰਮਾਣ ਦੇ ਤੌਰ ਉੱਤੇ ਇੱਕ ਅੱਧ ਸ਼ਲੋਕ ਅਕਸਰ ਹੀ ਕਿਸੇ ਤੋਂ ਸੁਣ ਲੈਂਦੇ ਹਾਂ, ਪੜ੍ਹਦੇ ਵੀ ਹਾਂ, ਵਿਚਾਰਦੇ ਵੀ ਹਾਂ, ਪਰ ਜੋ ਲੜੀਵਾਰ ਸ਼ਲੋਕਾਂ ਦਾ ਭਾਵ ਹੈ, ਹਰ ਸ਼ਲੋਕ ਪਹਿਲੇ ਸ਼ਲੋਕਾਂ ਦੀ ਵਿਆਖਿਆ ਕਰਦਿਆਂ ਹੋਇਆਂ ਅਗੇਰੇ ਤੋਂ ਅਗੇਰੇ ਭਗਤ ਕਬੀਰ ਜੀ ਮਹਾਰਾਜ ਕੋਈ ਵਿਚਾਰ ਸਾਡੀ ਸੁਰਤ ਦੇ ਵਿੱਚ ਟਿਕਾਉਣ ਦਾ ਯਤਨ ਕਰ ਰਹੇ ਹਨ। ਕਈ ਪਹਿਲੂਆਂ ਦੇ ਉੱਤੇ ਇਹਨਾਂ ਸ਼ਲੋਕਾਂ ਦੇ ਵਿੱਚ ਵਿਚਾਰ ਦਿੱਤੀ ਗਈ ਹੈ। ਸੋ ਕੱਲ੍ਹ ਦੇ ਦੀਵਾਨ ਵਿੱਚ ਆਪਾਂ ਇਸ ਸ਼ਲੋਕ ਉੱਤੇ ਵਿਚਾਰ ਸਮਾਪਤ ਕੀਤੀ ਸੀ। ਕਬੀਰ ਜੇ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ, ਇੱਕ ਅਵਕਟ ਘਾਟੀ RAM ਕੀ ਤੇ ਚੜ ਰਹਿਓ ਕਬੀਰ। ਬਹੁ ਗਿਣਤੀ ਭੀੜ ਕਰਮਕਾਂਡੀ ਖਿਆਲਾਂ ਦੇ ਮਗਰ ਲੱਗਣ ਵਾਲੇ ਲੋਕ, ਜਿਨ੍ਹਾਂ ਦਾ ਹਜੂਮ ਬਹੁਤ ਵੱਡਾ ਹੈ ਔਰ ਸਿਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਕਿਉਂਕਿ ਉੱਥੇ ਕੁਝ ਵੀ ਕਮਾਉਣਾ ਨਹੀਂ ਪੈਂਦਾ, ਇੱਕ ਦੂਜੇ ਵੱਲ ਵੇਖ ਕੇ ਨੱਕ ਨਮੂਜ ਰੱਖਣ ਦੇ ਚੱਕਰ ਵਿੱਚ ਮਨੁੱਖ ਉਸ ਭੀੜ ਦਾ ਹਿੱਸਾ ਬਣ ਜਾਂਦਾ ਹੈ। ਉੱਥੇ ਕੁਝ ਆਪਣੇ ਅੰਦਰ ਨੂੰ ਖੋਜਣਾ, ਆਪਣੇ ਆਪ ਨੂੰ ਜਾਣਨ ਦੀ ਤਲਬ ਲੋੜ ਮਹਿਸੂਸ ਨਹੀਂ ਹੁੰਦੀ, ਔਰ ਅਜਿਹੀ ਲੋੜ ਵਾਲੇ ਬੰਦੇ ਉਸ ਭੀੜ ਦੇ ਵਿੱਚ ਸ਼ਾਮਲ ਹੋ ਵੀ ਨਹੀਂ ਸਕਦੇ, ਕਿਉਂਕਿ ਭੀੜ ਦਾ ਇੱਕ ਅਸੂਲ ਹੁੰਦਾ ਹੈ ਵੀ ਚਲਦਿਆਂ ਦੇ ਨਾਲ ਤੁਰੇ ਚੱਲੋ। ਉੱਥੇ ਤੁਹਾਡੀ ਰਾਏ ਦੀ ਕੋਈ ਅਹਿਮੀਅਤ ਨਹੀਂ ਹੁੰਦੀ, ਤੁਹਾਡੇ ਵਿਚਾਰ ਨੂੰ ਕੋਈ ਵੱਖਰੀ ਥਾਂ ਨਹੀਂ ਹੁੰਦੀ, ਤੁਸੀਂ ਵੱਖਰਾ ਵਿਚਾਰ ਬਣਾਉਣਾ ਵੀ ਨਹੀਂ ਹੁੰਦਾ, ਕਿਉਂਕਿ ਤੁਸੀਂ ਇੱਕ ਭੀੜ ਦਾ ਹਿੱਸਾ ਹੋ, ਇੱਕ ਹਜੂਮ ਦਾ ਅੰਗ ਹੋ। ਇਸ ਕਰਕੇ ਵੱਖਰੀ ਵਿਚਾਰ ਦਾ, ਵੱਖਰੇ ਸੋਚ ਦਾ ਜਾਂ ਐਸੀ ਭੀੜ ਦੇ ਕਿਸੇ ਗਲਤ ਕਰਮ ਦੇ ਉੱਤੇ ਕਿੰਤੂ ਕਰਨ ਦਾ ਤਾਂ ਪ੍ਰਸ਼ਨ ਹੀ ਨਹੀਂ ਉੱਠਦਾ, ਕਿਉਂਕਿ ਨਾਰਾਜ਼ਗੀ ਸਹਿਣੀ ਪੈ ਸਕਦੀ ਹੈ, ਰੋਸਾ ਸਹਿਣਾ ਪੈ ਸਕਦਾ ਹੈ, ਸਮੱਸਿਆ ਖੜ੍ਹੀ ਹੋ ਸਕਦੀ ਹੈ, ਕਿਸੇ ਨਵੀਂ ਉਲਝਣ ਵਿੱਚ ਫਸਣ ਦਾ ਕੋਈ ਨਵੇਂ ਤੋਂ ਨਵਾਂ ਐਸਾ ਦੌਰ ਚੱਲ ਸਕਦਾ ਹੈ ਜੇ ਤੁਸੀਂ ਉਸ ਭੀੜ ਦੇ ਕੀਤੇ ਹੋਏ ਦੇ ਉੱਤੇ ਕੋਈ ਪ੍ਰਸ਼ਨ ਕਰਦੇ ਹੋ, ਕੋਈ ਸਵਾਲ, ਕੋਈ ਪ੍ਰਸ਼ਨ ਚਿੰਨ੍ਹ ਲਾਉਂਦੇ ਹੋ।
ਵਿਵੇਕੀ ਪੁਰਖ ਵੱਖਰੇ ਹੁੰਦੇ ਹਨ, ਉਹਨਾਂ ਦੀ ਕੋਈ ਬਹੁਤੀ ਵੱਡੀ ਭੀੜ ਨਹੀਂ ਹੁੰਦੀ ਕਿਉਂਕਿ ਉਹ ਵਿਚਾਰਵਾਨ ਨੇ। ਉਹਨਾਂ ਨੇ ਆਪਣੇ ਵਿਵੇਕ ਦੇ ਨਾਲ ਭਲੇ ਔਰ ਬੁਰੇ ਦਾ ਫਰਕ ਸਮਝਣਾ ਹੁੰਦਾ ਹੈ। ਜੋ ਸਹੀ ਹੈ ਉਸ ਨੂੰ ਮਾਨਤਾ ਦੇਣਗੇ, ਜੋ ਗਲਤ ਹੈ ਉਸ ਨੂੰ ਤਿਆਗਣ ਦੀ ਗੱਲ ਕਰਨਗੇ। ਇਸ ਕਰਕੇ ਅਜਿਹੀ ਭੀੜ ਦੇ ਹਿੱਸੇ ਬਣਨ ਤੋਂ ਇਲਾਵਾ ਉਹ ਵੱਖਰੇ ਤੁਰਦੇ ਨੇ। ਕਬੀਰ ਜੀ ਮਹਾਰਾਜ ਨੇ ਇਹੀ ਕਿਹਾ ਵੀ ਮੈਂ ਇੱਕ ਔਖੀ ਘਾਟੀ ਚੜ੍ਹਨ ਵਾਲਾ ਰਸਤਾ ਅਪਣਾਇਆ, ਉਹ ਹੈ ਪਰਮੇਸ਼ਰ ਦਾ ਰਾਹ, ਸੱਚ ਦਾ ਰਾਹ, ਰੱਬ ਨੂੰ ਸਮਰਪਿਤ ਹੋਣ ਦਾ ਰਾਹ, ਕਰਮ ਕਾਂਡਾਂ ਤੋਂ ਮੁਕਤ ਰਸਤਾ। ਇਸੇ ਸ਼ਲੋਕ ਦੇ ਇਸ ਭਾਵ ਨੂੰ ਅਗੇਰੇ ਦੋ ਸ਼ਲੋਕਾਂ 'ਚ ਵਿਆਖਿਆ ਦਿੱਤੀ ਹੈ। ਪਹਿਲਾ ਸ਼ਲੋਕ ਹੈ, ਕਬੀਰ ਦੁਨੀਆ ਕੇ ਦੋਖੇ ਮੂਆ। ਇਸ ਦੋਖ ਵਿੱਚ, ਇਸ ਐਬ ਵਿੱਚ ਕਿ ਲੋਕ ਕੀ ਆਖਣਗੇ, ਲੋਕ ਕੀ ਕਹਿਣਗੇ, ਲੋਕ ਲਾਜ ਦੀ ਪਰਵਾਹ ਕਰਦਿਆਂ ਹੋਇਆਂ ਮਨੁੱਖ ਆਤਮਿਕ ਮੌਤੇ ਤਾਂ ਮਰ ਜਾਂਦਾ ਹੈ, ਪਰ ਸਹੀ ਰਸਤਾ ਨਹੀਂ ਚੁਣਦਾ, ਸਹੀ ਨੂੰ ਸਹੀ ਮੰਨ ਕੇ ਨਹੀਂ ਚੱਲਦਾ ਔਰ ਗਲਤ ਦੇ ਪਹਿਰੇਦਾਰੀ ਕਰਦਾ ਰਹਿੰਦਾ ਹੈ, ਅਗਿਆਨਤਾ ਵਾਲੇ ਕੰਮ ਕਰਦਾ ਰਹਿੰਦਾ ਹੈ। ਕਈ ਵਾਰ ਤਾਂ ਇਹ ਹੁੰਦਾ ਵੀ ਪਤਾ ਹੀ ਨਹੀਂ ਲੱਗਦਾ ਵੀ ਸਹੀ ਕੀ ਹੈ, ਗਲਤ ਕੀ ਹੈ। ਜੇ ਕਿਤੇ ਪਤਾ ਲੱਗ ਵੀ ਜਾਏ, ਕੰਨ ਆਵਾਜ਼ ਪੈ ਵੀ ਜਾਏ, ਖਿਆਲ ਮਨ ਚ ਆ ਵੀ ਜਾਏ ਵੀ ਕੰਮ ਤੇ ਸਹੀ ਨਹੀਂ ਚੱਲ ਰਿਹਾ, ਫਿਰ ਵੀ ਬੰਦਾ ਬਹੁਤੀ ਭੀੜ ਵੇਖ ਕੇ ਤਰਬਕ ਜਾਂਦਾ ਹੈ, ਭੈ ਖਾਂਦਾ ਹੈ ਜਾਂ ਨੱਕ ਨਬੂਜ ਪਾਲਦਾ ਰਹਿੰਦਾ ਵੀ ਲੋਕ ਕੀ ਆਖਣਗੇ। ਇਸ ਦੋਖ ਵਿੱਚ ਕਬੀਰ ਜੀ ਮਹਾਰਾਜ ਕਹਿੰਦੇ ਨੇ ਕਰਮ ਕਾਂਡ ਕਰਦਿਆਂ ਹੀ ਉਮਰ ਕੱਢ ਦਿੰਦਾ ਹੈ। ਜਿਹੜਾ ਕਰਮ ਬਹੁ ਗਿਣਤੀ ਕਰ ਰਹੀ ਉਹੀ ਕਰੀ ਜਾਂਦਾ, ਹਾਲਾਂਕਿ ਉਹ ਗਲਤ ਹੁੰਦਾ ਪਰ ਕਰੀ ਜਾਂਦਾ। ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੀ ਆਪਾਂ ਜੀਵਨ ਦੀ ਇਹ ਘਟਨਾ ਵਿਚਾਰਦੇ ਔਰ ਪੜ੍ਹਦੇ ਹਾਂ। 10 ਸਾਲ ਦੀ ਆਯੂ ਉਮਰ ਹੋਈ ਮਹਾਰਾਜ ਦੀ। ਪਰਿਵਾਰ ਦੇ ਵਿੱਚ ਇੱਕ ਉਚੇਚਾ ਸਮਾਗਮ ਕਰਨ ਦੀ ਵਿਚਾਰ ਚੱਲੀ, ਉਹ ਸੀ ਜਨੇਊ ਦੀ ਰਸਮ। ਪਿਤਾ ਜੀ ਪਟਵਾਰੀ ਨੇ, ਬਹੁਤ ਚੰਗਾ ਰਹਿਣ ਸਹਿਣ ਸਮਾਜਿਕ ਤੌਰ ਤੇ ਵੀ, ਪਰਿਵਾਰਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ, ਕੁਝ ਰਾਜਨੀਤਿਕ ਹਸਤੀਆਂ ਦੇ ਨਾਲ ਵੀ ਚੰਗੇ ਰਿਲੇਸ਼ਨ ਔਰ ਸੰਬੰਧ ਨੇ ਪਿਤਾ ਕਲਿਆਣ ਦਾਸ ਜੀ ਦੇ।
ਔਰ ਇੱਕ ਚੰਗਾ ਸਰਦਾ ਪੁੱਜਦਾ ਰੱਜਿਆ ਪੁੱਜਿਆ ਪਰਿਵਾਰ ਹੋਵੇ, ਜਿਹਨੂੰ ਆਪਾਂ ਵੈਲ ਐਸਟੈਬਲਿਸ਼ ਫੈਮਿਲੀ ਕਹਿ ਸਕਦੇ ਹਾਂ। ਇਕਲੌਤੇ ਪੁੱਤਰ ਦਾ ਜਨੇਊ ਦੀ ਰਸਮ ਦਾ ਸਮਾਗਮ ਹੋਵੇ, ਬੜੀ ਠਾਠ ਬਾਠ ਦੇ ਨਾਲ ਸੱਦੇ ਪੱਤਰ ਦਿੱਤੇ ਗਏ, ਸ਼ਰੀਕਾ, ਭਾਈਚਾਰਾ, ਰਿਸ਼ਤੇਦਾਰ, ਸਾਕ ਸੰਬੰਧੀ ਸਾਰੇ ਆਏ। ਬੜੀ ਧੂਮ-ਧਾਮ ਦੇ ਨਾਲ ਇਹ ਸਾਰੀਆਂ ਰਸਮਾਂ ਕੀਤੀਆਂ ਜਾਣੀਆਂ ਸਨ। ਬੱਚੇ ਨੂੰ ਜਨੇਊ ਪਹਿਨਾਇਆ ਜਾਣਾ ਹੈ। ਪਰ ਐਨ ਸਮੇਂ ਦੇ ਉੱਤੇ ਜਿਸ ਵੇਲੇ ਪੰਡਤ ਜੀ ਜਨੇਊ ਗਲ ਵਿੱਚ ਪਹਿਨਾਉਣ ਲੱਗੇ, ਮਹਾਰਾਜ ਨੇ ਕੁਝ ਵਿਚਾਰ ਦੱਸੇ, ਕੋਈ ਸਵਾਲ ਕੀਤਾ। ਮੁੱਖ ਉਹਨਾਂ ਸਾਰੇ ਹੀ ਸਵਾਲਾਂ ਦੇ ਵਿੱਚੋਂ ਉਸ ਸਮੇਂ ਦੀ ਜੋ ਸੰਵਾਦ ਉਹਦੇ ਚੋਂ ਮੁੱਖ ਸਵਾਲ ਉਘੜ ਕੇ ਸਾਹਮਣੇ ਆਏ ਵੀ ਇਹ ਜਨੇਊ ਕਾਹਦੇ ਲਈ ਪਾਉਣਾ ਹੈ? ਆਖਿਆ ਜੀ ਇਹਦੇ ਨਾਲ ਧਰਮ ਵਿੱਚ ਪ੍ਰਵੇਸ਼ ਕਰ ਲਈਦਾ ਹੈ, ਧਰਮ ਦੀ ਦੁਨੀਆ 'ਚ ਪ੍ਰਵੇਸ਼ ਮਿਲਦਾ ਹੈ। ਪੰਡਤ ਜੀ ਤੁਸੀਂ ਜਾਣਦੇ ਹੋ ਵੀ ਧਰਮ ਇੰਨਾ ਜ਼ਰੂਰੀ ਹੈ? ਹਾਂ, ਧਰਮ ਤਾਂ ਮਨੁੱਖ ਦੇ ਲਈ ਬਹੁਤ ਜ਼ਰੂਰੀ ਹੈ। ਜਨੇਊ ਪਹਿਨਣ ਦੀ ਰਸਮ ਧਰਮ ਵਿੱਚ ਪ੍ਰਵੇਸ਼ ਦੀ ਰਸਮ ਹੈ। ਜੇ ਇਸ ਤੇਰੇ ਧਾਗੇ ਨਾਲ, ਭਾਵ ਜਨੇਊ ਪਹਿਨਣ ਦੇ ਨਾਲ ਧਰਮ 'ਚ ਪ੍ਰਵੇਸ਼ ਮਿਲਦਾ ਹੈ, ਫਿਰ ਤਾਂ ਬਹੁਤ ਸੌਖਾ ਹੈ, ਬੰਦਾ ਧਰਮੀ ਹੋ ਗਿਆ। ਔਰ ਜਿਹੜਾ ਧਰਮੀ ਹੋ ਜਾਂਦਾ ਹੈ ਫਿਰ ਉਹ ਚੋਰੀ, ਠੱਗੀ, ਬੇਈਮਾਨੀ, ਝੂਠ ਇਹੋ ਜਿਹੇ ਕਰਮ ਤੇ ਨਹੀਂ ਕਰਦਾ ਹੋਏਗਾ। ਪਰ ਲੋਕ ਫਿਰ ਕਿਉਂ ਕਰਦੇ ਨੇ ਜਨੇਊ ਪਹਿਨ ਕੇ? ਜੇ ਮਹਿਜ਼ ਜਨੇਊ ਪਹਿਨਣ ਨਾਲ ਹੀ ਬੰਦਾ ਧਾਰਮਿਕ ਹੋ ਜਾਂਦਾ ਹੈ ਤਾਂ ਇਸ ਨੂੰ ਪਹਿਨ ਕੇ ਲੋਕ ਠੱਗੀਆਂ ਕਿਉਂ ਮਾਰਦੇ ਨੇ? ਫਿਰ ਤਾਂ ਉਹਨਾਂ ਨੂੰ ਨਹੀਂ ਮਾਰਨੀਆਂ ਚਾਹੀਦੀਆਂ, ਜਨੇਊ ਉਹਨਾਂ ਨੂੰ ਰੋਕਦਾ ਵੀ ਨਹੀਂ। ਇਹ ਬੜਾ ਗੂੜ੍ਹਾ ਪ੍ਰਸ਼ਨ ਹੈ, ਸਾਡੇ ਸਭਨਾਂ ਤੇ ਲਾਗੂ ਹੁੰਦਾ ਹੈ। ਦੂਜਾ ਪ੍ਰਸ਼ਨ ਬੜਾ ਅਹਿਮ ਸੀ ਵੀ ਧਰਮ ਦੀ ਲੋੜ ਸਭਨਾਂ ਨੂੰ ਹੈ। ਪੰਡਤ ਜੀ ਨੇ ਆਖਿਆ ਹਾਂ, ਧਰਮ ਤਾਂ ਸਭਨਾਂ ਲਈ ਹੈ। ਧਰਮ ਅਗਰ ਸਭਨਾਂ ਲਈ ਹੈ ਤੇ ਬ੍ਰਾਹਮਣ ਦਾ ਜਨੇਊ ਵੱਖਰਾ ਕਿਉਂ ਹੈ, ਖੱਤਰੀ ਦਾ ਵੱਖਰਾ ਕਿਉਂ ਹੈ, ਵੈਸ਼ ਦਾ ਵੱਖਰਾ ਕਿਉਂ ਹੈ, ਸ਼ੂਦਰ ਨੂੰ ਤੇ ਔਰਤ ਨੂੰ ਇਹ ਜਨੇਊ ਦੀ ਮਨਾਹੀ ਕਿਉਂ ਹੈ? ਜੇ ਧਰਮ ਸਭਨਾਂ ਲਈ ਹੈ ਤੇ ਭੇਦਭਾਵ ਕਿਉਂ, ਇਹ ਵਖਰੇਵੇਂ ਕਿਉਂ? ਧਰਮ ਤਾਂ ਇੱਕ ਹੈ ਔਰ ਹੈ ਵੀ ਸਭਨਾਂ ਲਈ। ਪੰਡਤ ਜੀ ਇਸ ਵਿਵੇਕਮਈ ਪ੍ਰਸ਼ਨਾਂ ਦੇ ਸਾਹਮਣੇ ਟਿਕ ਨਹੀਂ ਪਾ ਰਹੇ ਸਨ। ਉਹਨਾਂ ਨੇ ਕਿਹਾ, ਨਾਨਕ ਜੀ, ਮੈਂ ਤਾਂ ਤੁਹਾਨੂੰ ਉਹੀ ਦੱਸ ਸਕਦਾ ਜੋ ਸ਼ਾਸਤਰਾਂ ਵਿੱਚ ਲਿਖਿਆ ਹੈ। ਇਹ ਮੇਰੀ ਘਾੜਤ ਨਹੀਂ ਕਿ ਮੈਂ ਇਹਦੇ ਜਵਾਬ ਦੇਵਾਂ, ਜਿੰਨਾ ਮੈਂ ਜਾਣਦਾ ਓਨਾ ਮੈਂ ਤੁਹਾਨੂੰ ਦੱਸ ਦਿੱਤਾ ਹੈ। ਪਰ ਸ਼ਾਸਤਰਾਂ ਵਿੱਚ ਤਾਂ ਇਹਨਾਂ ਦੀ ਇਹੀ ਮਰਿਆਦਾ ਲਿਖੀ ਹੈ ਤੇ ਮੈਂ ਤਾਂ ਉਹਦੇ ਮੁਤਾਬਕ ਚੱਲਦਾ। ਹਰ ਕੋਈ ਇਹ ਕਹਿ ਕੇ ਪੱਲਾ ਛੁਡਾ ਲਏਗਾ ਕਿ ਸ਼ਾਸਤਰ 'ਚ ਲਿਖਿਆ ਹੈ, ਤੇ ਹਰ ਕੋਈ ਦੂਜੀ ਦਲੀਲ ਇਹ ਦੇਵੇਗਾ ਜੀ ਸ਼ਾਸਤਰ ਲਿਖਣ ਵਾਲਿਆਂ ਨੇ ਇਹੀ ਲਿਖਿਆ ਤੇ ਸ਼ਾਸਤਰ ਬੜੇ ਪੁਰਾਣੇ ਨੇ, ਸਿਮਰਤੀਆਂ ਇਹੀ ਕਹਿੰਦੀਆਂ ਨੇ। ਸ਼ਾਸਤਰ ਤੋਂ ਭਾਵ ਮੇਰਾ ਇੱਥੇ ਧਰਮ ਗ੍ਰੰਥ ਤੋਂ ਹੈ, ਧਰਮ ਦੇ ਨਾਂ ਤੇ ਲਿਖੇ ਗਏ ਗ੍ਰੰਥਾਂ ਤੋਂ, ਵੀ ਉਹਨਾਂ ਨੇ ਲਿਖਿਆ, ਮੈਂ ਨਹੀਂ ਲਿਖਿਆ, ਜੋ ਲਿਖਿਆ ਮੈਂ ਉਹਨੂੰ ਫੋਲੋ ਕਰ ਰਿਹਾ। ਮੈਂ ਇਸ ਬਹਿਸ ਵਿੱਚ ਦਾ ਨਹੀਂ ਪੈਣਾ ਚਾਹੁੰਦਾ ਵੀ ਸਹੀ ਹੈ ਕਿ ਗਲਤ ਹੈ। ਔਰ ਇਹ ਕੋਈ ਅੱਜ ਦਾ ਤੇ ਲਿਖਿਆ ਨਹੀਂ ਹੋਇਆ, ਸੈਂਕੜੇ ਸਾਲ ਹੋ ਗਏ ਇਹਨੂੰ ਲਿਖਿਆ ਹੋਇਆ ਨੂੰ। ਤੋ ਇਸ ਦਾ ਮਤਲਬ ਹੈ ਵੀ ਜਿਹੜੀ ਸਾਡੇ ਆਲੇ ਦੁਆਲੇ ਅੱਜ ਸਮੱਸਿਆ ਹੈ, ਜਿਹੜੀ ਮੁਸ਼ਕਲ ਹੈ, ਅਸੀਂ ਉਹਦੇ ਵੱਲੋਂ ਅੱਖਾਂ ਮੀਟ ਲਈਏ ਕੇਵਲ ਇਹ ਕਹਿ ਕੇ ਵੀ ਇਹ ਕਿਹੜਾ ਮੈਂ ਲਿਖਿਆ, ਜਾਂ ਉਸ ਸਮੱਸਿਆ ਤੋਂ ਅਸੀਂ ਇਸ ਕਰਕੇ ਆਪਣਾ ਮੂੰਹ ਫੇਰ ਲਈਏ ਵੀ ਇਹ ਬਹੁਤ ਪੁਰਾਣਾ ਲਿਖਿਆ ਪਿਆ, ਇਸ ਕਰਕੇ ਮੰਨਣਾ ਜ਼ਰੂਰੀ ਹੈ। ਮਨੁੱਖ ਨੂੰ ਪਰਮੇਸ਼ਰ ਨੇ ਵਿਵੇਕ ਦੀ ਦਾਤ ਬਖਸ਼ੀ ਹੈ ਵੀ ਉਹ ਸੋਚ ਵਿਚਾਰ ਕਰੇ, ਜੋ ਮੇਰੇ ਔਰ ਬਾਕੀ ਸਮਾਜ ਲਈ, ਮਨੁੱਖਤਾ ਲਈ ਜ਼ਰੂਰੀ ਹੈ, ਲਾਭਦਾਇਕ ਹੈ, ਉਹਨੂੰ ਮੰਨਣਾ ਚਾਹੀਦਾ ਹੈ, ਜੋ ਨਹੀਂ ਲਾਭਦਾਇਕ ਉਸ ਨੂੰ ਤਿਆਗ ਦੇਣਾ ਚਾਹੀਦਾ ਹੈ। ਜਦੋਂ ਸਪਸ਼ਟ ਨਜ਼ਰ ਆ ਰਿਹਾ ਵੀ ਭੇਦ ਭਾਵ ਹੋ ਰਿਹਾ, ਖੱਤਰੀ ਦਾ ਜਨੇਊ ਹੋਰ ਕਿਸਮ ਦਾ ਹੈ, ਬ੍ਰਾਹਮਣ ਦਾ ਹੋਰ ਕਿਸਮ ਦਾ ਹੈ, ਵੈਸ਼ ਦਾ ਹੋਰ ਕਿਸਮ ਦਾ ਹੈ, ਸ਼ੂਦਰ ਨੂੰ ਮਨਾਹੀ ਹੈ, ਔਰਤ ਨੂੰ ਮਨਾਹੀ ਹੈ, ਜਦੋਂ ਦਿਸ ਰਿਹਾ ਕਿ ਜੇ ਸਾਰੇ ਲੋਕ ਜਨੇਊ ਪਹਿਨ ਵੀ ਲੈਣ ਤਾਂ ਵੀ ਇੱਕ ਵਰਗ ਜਨੇਊ ਤੋਂ ਬਾਹਰ ਰਹਿੰਦਾ ਹੈ ਤੇ ਉਹਨੂੰ ਅਧਿਕਾਰ ਹੀ ਨਹੀਂ ਵੀ ਉਹ ਜਨੇਊ ਪਾਏ, ਅਸੀਂ ਉਹਨੂੰ ਬੰਦੇ ਹੀ ਨਹੀਂ ਸਮਝਦੇ, ਇਨਸਾਨ ਹੀ ਨਹੀਂ ਜਾਣਦੇ। ਤੇ ਫਿਰ ਜਿਨ੍ਹਾਂ ਤਿੰਨ ਵਰਗਾਂ ਨੂੰ ਪਾਇਆ ਜਾਣਾ ਉਹਨਾਂ ਦਾ ਪਹਿਨਾਉਣ ਦਾ ਤਰੀਕਾ, ਜਨੇਊ ਦੀ ਘਾੜਤ, ਹਰ ਚੀਜ਼ ਵੱਖਰੀ ਵੱਖਰੀ ਹੈ। ਜਦੋਂ ਸਾਨੂੰ ਦਿਸ ਰਿਹਾ ਵੀ ਇਹ ਚੀਜ਼ ਨਾਲ ਵੰਡੀ ਪੈ ਰਹੀ ਹੈ, ਬੰਦਾ ਬੰਦੇ ਨਾਲੋਂ ਟੁੱਟ ਰਿਹਾ, ਦਰਜੇਬੰਦੀ ਪੈਦਾ ਹੋ ਰਹੀ ਹੈ, ਪਰ ਵਿਵੇਕੀ ਪੁਰਖ ਹੀ ਇਹ ਪ੍ਰਸ਼ਨ ਉਠਾ ਸਕੇਗਾ ਔਰ ਇਸ ਪਾਸੇ ਸੋਚੇਗਾ। ਲੋਕ ਕਹਿਣਗੇ ਜੀ ਚੱਲਦਾ ਆਇਆ ਚੱਲਣ ਦਿਓ, ਕੀ ਫਰਕ ਪੈਂਦਾ, ਚੱਲਦਾ ਰਹੇਗਾ, ਭੇਦਭਾਵ ਦੀ ਚੱਕੀ ਚੱਲਦੀ ਰਹੇਗੀ, ਲੋਕ ਪਿਸਦੇ ਰਹਿਣਗੇ। ਕੋਈ ਵਿਵੇਕੀ ਪੁਰਖ ਹੀ ਇਸ ਨੂੰ ਰੋਕਣ ਦਾ ਹੀਆ ਕਰੇਗਾ, ਇਸ ਉੱਤੇ ਪ੍ਰਸ਼ਨ ਉਠਾਏਗਾ ਵੀ ਨਹੀਂ ਇਹ ਗਲਤ ਹੋ ਰਿਹਾ, ਇਹਦਾ ਕੋਈ ਲਾਭ ਨਹੀਂ ਹੈ ਜੀਵਨ ਵਿੱਚ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਲੋਕ ਲਾਜ ਨੂੰ, ਲੋਕ ਲਾਜ, ਲੋਕਾਂ ਵੱਲ ਵੇਖਣਾ, ਲੋਕ ਕੀ ਆਖਣਗੇ, ਇਸ ਖਿਆਲ ਨੂੰ ਤਿਆਗ ਦਿੱਤਾ। ਇਹ ਬੇਪਰਵਾਹੀ ਤੇ ਔਰ ਬੇਬਾਕੀ ਦਾ ਕਾਰਜ ਹੈ, ਵਿਰਲੇ ਮਨੁੱਖ ਕਰਦੇ ਨੇ। ਇਸ ਵਾਸਤੇ ਕਬੀਰ ਜੀ ਮਹਾਰਾਜ ਨੇ ਆਪਣੀ ਬਾਣੀ ਵਿੱਚ, ਆਪਣੇ ਸ਼ਲੋਕ ਵਿੱਚ ਇਹ ਫਰਮਾਇਆ, ਕਬੀਰ ਦੁਨੀਆ ਕੇ ਦੋਖੇ ਮੂਆ ਚਾਲਤ ਕੁਲ ਕੀ ਕਾਨ। ਪਰ ਜਿਹੜਾ ਮਨੁੱਖ ਲੋਕ ਲਾਜ ਦਾ ਪ੍ਰਭਾਵ ਕਬੂਲਦਾ ਹੈ, ਲੋਕ ਕੀ ਆਖਣਗੇ ਇਸ ਖਿਆਲ ਦੇ ਵਿੱਚ ਬੱਝਾ ਰਹਿੰਦਾ ਹੈ, ਉਹ ਆਤਮਿਕ ਮੌਤੇ ਮਰ ਜਾਂਦਾ ਹੈ। ਕੂੜ ਦਾ ਭਾਰ ਚੁੱਕ ਲੈਂਦਾ ਹੈ, ਵਿਖਾਵਿਆਂ ਦਾ ਭਾਰ ਚੁੱਕ ਲੈਂਦਾ ਹੈ, ਕਰਮ ਕਾਂਡਾਂ ਦਾ ਬੋਝ ਢੋਂਦਾ ਰਹਿੰਦਾ ਹੈ। ਚਾਲਤ ਕੁਲ ਕੀ ਕਾਨ, ਉਹ ਕੁਲਾ ਰੀਤ ਨਿਭਾਉਂਦਾ ਵੀ ਮੇਰੇ ਪਿਓ ਦਾਦੇ ਬਜ਼ੁਰਗ ਪੜਦਾਦੇ ਐਵੇਂ ਕਰਦੇ ਆਏ, ਮੈਂ ਵੀ ਉਵੇਂ ਹੀ ਕਰਨਾ, ਸਾਡੀ ਜੀ ਕੁੱਲ ਰੀਤ ਹੈ। ਕੁੱਲ ਦਾ ਧਿਆਨ ਰੱਖਣਾ। ਆਪਾਂ ਵੀ ਅਕਸਰ ਕਈ ਵਾਰ ਕਹਿੰਦੇ ਸਾਡੇ ਜੀ ਇਸ ਤਰ੍ਹਾਂ ਹੀ ਬਜ਼ੁਰਗ ਕਰਦੇ ਆਏ, ਸਹੀ ਹੈ ਉਸ ਨੂੰ ਮੰਨੀਏ, ਗਲਤ ਹੈ ਤੇ ਉਸ ਦਾ ਤਿਆਗ ਕਰੀਏ। ਇੱਕ ਬੰਧਨ ਹੈ ਵੀ ਅਗਰ ਗਲਤ ਹੈ ਤੇ ਉਸ ਦਾ ਮਤਲਬ ਇਹ ਤਾਂ ਨਹੀਂ ਵੀ ਅਸੀਂ ਉਹਨੂੰ ਇਸ ਕਰਕੇ ਮੰਨੀਏ ਵੀ ਉਹ ਕਿਸੇ ਸਾਡੇ ਵੱਡੇ ਨੇ ਕੀਤਾ ਹੈ। ਕੁੱਲ ਕੀ ਕਾਨ, ਕੁੱਲ ਦੀ ਕਾਣ ਰੱਖਣੀ, ਖਿਆਲ ਰੱਖਣਾ ਵੀ ਕੁਲਾ ਰੀਤ ਇਹ ਹੈ। ਫਿਰ ਅਗੇਰੇ ਬਚਨ ਵਿੱਚ ਫਰਮਾਇਆ, ਤਬ ਕੁਲ ਕਿਸ ਕਾ ਲਾਜ ਸੀ ਜਬ ਲੈ ਧਰੈ ਮਸਾਨ। ਜਦੋਂ ਮੌਤ ਆ ਕੇ ਦਬੋਚ ਲੈਂਦੀ ਏ, ਆਤਮਿਕ ਮੌਤ ਵਿਆਪ ਜਾਂਦੀ ਏ, ਬੰਦਾ ਅੰਦਰੋਂ ਕਰਮ ਕਾਂਡਾਂ ਸਦਕੇ ਖੋਖਲਾ ਹੋ ਜਾਂਦਾ ਹੈ, ਉਮਰ ਵਿਹਾ ਜਾਂਦੀ ਏ, ਜੀਵਨ ਅਸਫਲ ਹੀ ਗੁਜ਼ਰ ਜਾਂਦਾ ਹੈ, ਸਿਰ ਤੇ ਮੌਤ ਆ ਕੂਕਦੀ ਏ, ਤਦੋਂ ਫਿਰ ਨਾ ਕੋਈ ਕੁੱਲ ਨਾ ਲੋਕ ਲਾਜ, ਕੋਈ ਵੀ ਚੀਜ਼ ਸਾਡੀ ਸਹਾਇਤਾ ਕਰਨ ਲਈ ਹਾਜ਼ਰ ਨਹੀਂ ਹੁੰਦੀ, ਉਹਦਾ ਸਾਨੂੰ ਕੋਈ ਲਾਭ ਨਹੀਂ ਮਿਲਦਾ, ਕੋਈ ਸਾਡੇ ਨਾਲ ਨਹੀਂ ਖੜਾ ਹੁੰਦਾ। ਜਿਸ ਚੀਜ਼ ਨੂੰ ਪਾਲਦਿਆਂ ਅਸੀਂ ਉਮਰ ਵਿਹਾ ਲਈ ਅਗਿਆਨ ਵਿੱਚ, ਉਸ ਚੀਜ਼ ਨੇ ਸਾਡਾ ਕੋਈ ਸਾਥ ਨਹੀਂ ਦਿੱਤਾ। ਸਾਡੇ ਭਵਿੱਖ ਨੂੰ ਸਵਾਰਨ ਲਈ, ਸਾਡੇ ਮਨ ਆਤਮਾ ਨੂੰ ਪਾਕ ਰੱਖਣ ਲਈ, ਸਾਡੇ ਅੰਦਰੋਂ ਅਗਿਆਨ ਦੇ ਜਾਲੇ ਲਾਹੁਣ ਲਈ, ਸਾਡੇ ਅੰਦਰ ਦੀ ਮੈਲ ਦੂਰ ਕਰਨ ਲਈ। ਫਿਰ ਅਗੇਰੇ ਫਰਮਾਇਆ, ਕਬੀਰ ਡੂਬਹਿ ਗੋ ਰੇ ਬਾਪੁਰੇ, ਹੇ ਬਪੁੜੇ, ਹੇ ਵਿਚਾਰੇ ਮਨੁੱਖ, ਤੂੰ ਡੁੱਬੇਗਾ ਜੇ ਲੋਕ ਲਾਜ ਦਾ ਖਿਆਲ ਪਾਲੇਗਾ। ਡੂਬੈ ਗੋਰੇ ਬਾਪੁਰੇ ਬਹੁ ਲੋਗਨ ਕੀ ਕਾਨ, ਲੋਕਾਂ ਦੇ ਨੱਕ ਨਮੂਜ ਪਾਲਣ ਦੇ ਆਰ ਵਿੱਚ। ਔਰ ਯਾਦ ਰੱਖ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਪੀ ਜਾਨ। ਜਿਸ ਅਗਿਆਨ ਭਵ ਸਾਗਰ ਵਿੱਚ ਬਹੁ ਗਿਣਤੀ ਡੁੱਬ ਰਹੀ ਹੈ, ਤੂੰ ਵੀ ਡੁੱਬੇਗਾ, ਫਰਕ ਤਾਂ ਇਹੀ ਹੈ। ਜੋ ਦੂਜੇ ਨਾਲ ਬੀਤ ਰਿਹਾ ਹੈ, ਦੇਖਾ ਦੇਖੀ ਦੇ ਚੱਕਰ ਵਿੱਚ ਉਹੀ ਤੇਰੇ ਨਾਲ ਬੀਤਣਾ, ਉਹਨੂੰ ਹੀ ਤੂੰ ਆਪਣੇ ਨਾਲ ਵਰਤਦਾ ਸਮਝਦੇ ਹੋ। ਦੂਜੇ ਨਾਲ ਵਰਤ ਰਿਹਾ ਨਾ, ਉਹ ਤੇਰੇ ਨਾਲ ਵਰਤ ਜਾਣਾ।
ਅਗਲੇਰੇ ਸ਼ਲੋਕ ਵਿੱਚ ਫਰਮਾਇਆ, ਕਬੀਰ ਭਲੀ ਮਧੂਕਰੀ ਨਾਨਾ ਬਿਧ ਕੋ ਨਾਜ। ਅਸੀਂ ਦੂਜੇ ਵੱਲ ਵੇਖ ਕੇ ਜਿਸ ਵੇਲੇ ਜੀਂਦੇ ਹਾਂ, ਕੋਈ ਗਲਤ ਟਰੈਕ ਤੇ ਅਸੀਂ ਉਹਦੀ ਉਦਾਹਰਣ ਲੈ ਲੈਂਦੇ, ਲੋਕ ਉਹ ਵੀ ਤਾਂ ਐਵੇਂ ਹੀ ਕਰਦਾ, ਮੈਂ ਕਿਤੇ ਇਕੱਲਾ। ਇਹ ਵੀ ਇੱਕ ਬੜੀ ਗੰਭੀਰ ਸਮੱਸਿਆ ਹੈ। ਅਗਰ ਮੈਨੂੰ ਕੋਈ ਇਹ ਗੱਲ ਦੱਸ ਰਿਹਾ ਵੀ ਤੂੰ ਆਹ ਗਲਤ ਕਰਦਾ ਹੈ, ਤੇ ਮੈਂ ਉਦਾਹਰਣ ਹੀ ਗਲਤ ਬੰਦੇ ਦੀ ਚੁਣਾਂਗਾ ਵੀ ਉਹ ਵੀ ਤੇ ਐਵੇਂ ਹੀ ਕਰਦਾ ਜੀ, ਮੈਂ ਕਿਤੇ ਇਕੱਲਾ। ਹੁਣ ਇਹਦਾ ਮਤਲਬ ਹੈ ਜਦੋਂ ਮੈਂ ਗਲਤ ਆਦਮੀ ਦੀ ਗਲਤ ਉਦਾਹਰਣ ਦੇਵਾਂਗਾ ਆਪਣੇ ਹੱਕ ਵਿੱਚ, ਆਪਣੇ ਪੱਖ ਵਿੱਚ, ਆਪਣੇ ਆਪ ਨੂੰ ਜਸਟੀਫਾਈ ਕਰਨ ਵਾਸਤੇ, ਤੇ ਇਹਦਾ ਮਤਲਬ ਹੈ ਵੀ ਮੈਂ ਗਲਤ ਦੇ ਹੱਕ ਵਿੱਚ ਡਟ ਕੇ ਖੜ੍ਹਾ ਹਾਂ ਔਰ ਮੈਂ ਇਹ ਚਾਹੁੰਦਾ ਕਿ ਮੈਨੂੰ ਕੋਈ ਸਲਾਹ ਨਾ ਦੇਵੇ, ਪ੍ਰੇਰਨਾ ਨਾ ਦੇਵੇ। ਤੋ ਇਸ ਦਾ ਅਰਥ ਹੈ ਵੀ ਅਸੀਂ ਸਹੀ ਦੀ ਚੋਣ ਨਹੀਂ ਕਰਨੀ, ਗਲਤ ਮਾਰਗ ਦੇ ਉੱਤੇ ਤੁਰਨਾ, ਨਿੱਠ ਕੇ ਤੁਰਨਾ। ਤੋ ਅਕਸਰ ਅਸੀਂ ਐਵੇਂ ਕਹਿੰਦੇ, ਜਦੋਂ ਮੰਨ ਲਓ ਕੋਈ ਅਜਿਹਾ ਕੋਈ ਵੀ ਕਰਮ ਹੋਵੇ, ਕੋਈ ਆਦਤ ਹੋਵੇ, ਕੋਈ ਸੁਭਾਅ ਹੋਵੇ, ਅਸੀਂ ਕਹਾਂਗੇ ਜੀ ਫਲਾਨੇ ਵੀ ਤਾਂ ਐਵੇਂ ਹੀ ਕਰਦੇ ਨੇ, ਉਹ ਵੀ ਤਾਂ, ਅਸੀਂ ਸਹੀ ਬੰਦੇ ਦੀ ਉਦੋਂ ਉਦਾਹਰਣ ਨਹੀਂ ਦਿਆਂਗੇ, ਵੇਖੋ ਜੀ ਉਹ ਵੀ ਤਾਂ ਭਲਾ ਆਦਮੀ ਐਵੇਂ ਨਹੀਂ ਕਰਦਾ। ਅਸੀਂ ਉਦੋਂ ਉਦਾਹਰਣ ਕਿਹਦੀ ਦਿਆਂਗੇ? ਤਾਂ ਉਹ ਜਿਹੜੀ ਚੀਜ਼ ਹੈ ਵੀ ਉਸ ਵੇਲੇ ਕਿਸੇ ਸਹੀ ਪੁਰਖ ਦੀ ਸਹੀ ਕਰਮ ਦੀ ਉਦਾਹਰਣ ਲੈਣ ਦੀ ਬਜਾਏ ਅਸੀਂ ਗਲਤ ਆਦਮੀ ਦੀ ਉਦਾਹਰਣ ਦੇ ਕੇ ਆਪਣੇ ਆਪ ਨੂੰ ਪ੍ਰੋਟੈਕਟ ਕਰਦੇ ਹਾਂ ਵੀ ਮੈਂ ਇਕੱਲਾ ਗਲਤ ਥੋੜ੍ਹੀ ਹਾਂ, ਸਾਰੀ ਦੁਨੀਆ ਹੀ ਗਲਤ ਹੈ, ਇੰਨੇ ਲੋਕ ਗਲਤ ਨੇ, ਫਲਾਂ ਵੱਡਾ ਆਦਮੀ ਗਲਤ ਹੈ, ਆਹ ਬੰਦਾ ਐਵੇਂ ਗਲਤੀ ਕਰਦਾ ਹੈ। ਇਹਦਾ ਮਤਲਬ ਅਸੀਂ ਆਪਣੇ ਆਈਡੀਅਲ ਆਦਰਸ਼ ਗਲਤ ਆਦਮੀਆਂ ਨੂੰ ਮੰਨਦੇ ਹਾਂ ਨਾ, ਤਾਂ ਹੀ ਉਸੇ ਰਾਹ 'ਤੇ ਤੁਰਦੇ ਹਾਂ। ਉਦੋਂ ਅਸੀਂ ਭਲੇ ਪੁਰਖ ਦੀ ਉਦਾਹਰਣ ਨਹੀਂ ਲੈਂਦੇ ਵੀ ਭਲਾ ਪੁਰਖ ਇਵੇਂ ਕਰਦਾ ਹੈ, ਸਚਾਈ ਆ ਹੈ, ਚੰਗਾ ਕਰਮ ਆ ਹੈ। ਤਾਂ ਸਾਡੀ ਆਦਤ ਬਣ ਜਾਂਦੀ ਹਮੇਸ਼ਾ ਆਪਣੀ ਗਲਤੀ ਨੂੰ ਲੁਕਾਉਣ ਵਾਸਤੇ, ਸਹੀ ਦਰਜਾ ਦੇਣ ਵਾਸਤੇ ਗਲਤ ਆਦਮੀ ਦੀ ਹੀ ਉਦਾਹਰਣ ਲੈਣੀ। ਤੋ ਅਕਸਰ ਇਹ ਕਿਹਾ ਜਾਏਗਾ ਜੀ ਫਲਾਨੇ ਵੀ ਐਵੇਂ ਹੀ ਕਰਦੇ ਸਨ, ਅਸੀਂ ਉਵੇਂ ਹੀ ਕਰੀ ਜਾਂਦੇ ਹਾਂ, ਸਾਨੂੰ ਕੀ। ਤੋ ਇੱਕ ਇਹਨੂੰ ਐਵੇਂ ਕਿਹਾ ਜਾ ਸਕਦਾ ਹੈ ਵੀ ਕੰਨਿਆਂ ਦੀ ਭੀੜ ਜੁੜ ਗਈ, ਵੀ ਉਹ ਗਲਤ ਸਨ, ਮੈਂ ਇਸ ਕਰਕੇ ਗਲਤ ਹਾਂ, ਮੈਂ ਇਸ ਕਰਕੇ ਗਲਤੀ ਕਰਦਾ ਕਿਉਂਕਿ ਉਹ ਗਲਤ ਕਰ ਗਏ ਨੇ ਜਾਂ ਉਹ ਕਰ ਰਹੇ ਨੇ। ਤਾਂ ਇਸ ਤਰ੍ਹਾਂ ਦਾ ਸਾਡੇ 'ਚ ਜਿਹੜਾ ਚਲਨ ਹੈ ਮਨੁੱਖ ਦੇ ਸੁਭਾਅ ਵਿੱਚ, ਇਹ ਬੜਾ ਖਤਰਨਾਕ ਹੈ। ਅਸੀਂ ਕਿਸੇ ਦੀ ਉਦਾਹਰਣ ਲਵਾਂਗੇ, ਕੋਈ ਸਾਡੀ ਉਦਾਹਰਣ ਲਏਗਾ, ਉਹਦੀ ਅੱਗੇ ਕੋਈ ਐਗਜ਼ਾਮਪਲ ਦੇਵੇਗਾ, ਔਰ ਇਸ ਤਰ੍ਹਾਂ ਅਸੀਂ ਸਾਰੇ ਇੱਕ ਦੂਜੇ ਵੱਲ ਇਸ਼ਾਰੇ ਕਰਕੇ ਛੁੱਟਣ ਦੀ ਕੋਸ਼ਿਸ਼ ਕਰਾਂਗੇ ਵੀ ਮੇਰੀ ਕਿਹੜੀ ਇਕੱਲੇ ਦੀ ਗਲਤੀ ਹੈ, ਫਲਾਨੇ ਦੀ ਵੀ ਤੇ ਹੈ।
ਫਲਾਂ ਵੀ ਤਾਂ ਐਵੇਂ ਕਰ ਹੀ ਰਿਹਾ, ਉਹਨੂੰ ਕੀ ਕਰ ਲਿਆ ਤੁਸਾਂ? ਤੋ ਕਿਤੇ ਸੁਧਾਰ ਨਹੀਂ ਹੋ ਸਕਦਾ, ਕਿਉਂਕਿ ਸਾਰੇ ਇੱਕ ਦੂਜੇ ਵੱਲ ਇਸ਼ਾਰਾ ਕਰਕੇ ਖਿਸਕ ਜਾਣਗੇ। ਤੁਸੀਂ ਕਿਤੇ ਵੀ ਦੇਖੋ, ਇਹ ਸਮਾਜਿਕ ਵਰਤਾਰਾ ਹੈ। ਆਪਾਂ ਆਪਣੇ ਸਮਾਜ ਦੀ ਗੱਲ ਕਰੀਏ, ਜਿਹਨੂੰ ਆਪਾਂ ਬਿਹਤਰ ਜਾਣਦੇ ਹਾਂ ਦੂਜਿਆਂ ਨਾਲੋਂ। ਤੁਸੀਂ ਕਿਸੇ ਵੀ ਸੁਧਾਰ ਦੀ ਗੱਲ ਕਰੋ, ਭਾਵੇਂ ਉਹ ਧਾਰਮਿਕ ਅਦਾਰਾ ਹੋਵੇ, ਰਾਜਨੀਤਿਕ ਅਦਾਰਾ ਹੋਵੇ, ਸਮਾਜਿਕ ਹੋਵੇ, ਹਰ ਬੰਦਾ ਜਾਨ ਛਡਾ ਕੇ ਖਿਸਕ ਜਾਂਦਾ। ਉਹ ਕਹਿੰਦਾ ਜੀ ਮੈਂ ਕਿਤੇ ਇਕੱਲਾ, ਫਲਾਨੇ ਨੂੰ ਕਹੋ। ਅੱਛਾ, ਉਹਨੂੰ ਜਾ ਕੇ ਪੁੱਛੋ, ਉਹ ਕਹਿੰਦਾ ਜੀ ਢਮਕਾਣੇ ਨੂੰ ਕਹੋ। ਉਹਨੂੰ ਕਹੀਦਾ, ਉਹ ਕਹਿੰਦਾ ਜੀ ਮੈਂ ਕਿਤੇ ਇਕੱਲਾ ਗਲਤ, ਫਲਾਨੇ ਵੀ ਤਾਂ ਐਵੇਂ ਹੀ ਕਰਦੇ ਨੇ। ਕੁੱਲ ਮਿਲਾ ਕੇ ਪੁੱਛਣ ਪੁਛਾਉਣ ਵਾਲਾ ਬੰਦਾ ਖੁਦ ਹੀ ਹਤਾਸ਼ ਜਿਹਾ ਹੋ ਕੇ ਪਾਸਾ ਵੱਟ ਜਾਂਦਾ ਵੀ ਇੱਥੇ ਕੁਝ ਨਹੀਂ ਹੋ ਸਕਦਾ। ਸਭ ਆਪਣੇ ਆਪ ਨੂੰ ਜਸਟੀਫਾਈ ਕਰਨ ਲੱਗੇ ਨੇ, ਕੋਈ ਐਫਰਟ ਨਹੀਂ ਕਰੇਗਾ, ਕੋਈ ਕੋਸ਼ਿਸ਼ ਨਹੀਂ ਕਰੇਗਾ, ਕੋਈ ਯਤਨ ਨਹੀਂ ਕਰੇਗਾ। ਯਾਨੀ ਸਰਕਲ ਚੱਲ ਰਿਹਾ, ਉਹਦੇ 'ਚ ਵਿਘਨ ਨਾ ਪਵੇ, ਕਿਤੇ ਤੇ ਉਹਨੂੰ ਰੋਕਣਾ ਪਏ, ਕਿਸੇ ਜਗ੍ਹਾ ਤੋਂ ਤਾਂ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਪਏਗੀ ਨਾ। ਬਸ ਉਹ ਕੋਸ਼ਿਸ਼ ਤੋਂ ਹਰ ਬੰਦਾ ਖਹਿੜਾ ਛਡਾਉਣ ਦਾ ਯਤਨ ਕਰਦਾ ਹੈ। ਉਹ ਦੂਜੇ ਤੇ ਭਾਰ ਸੁੱਟ ਦਿੰਦਾ, ਇਸ਼ਾਰਾ ਦੂਜੇ ਵੱਲ ਕਰ ਦਿੰਦਾ, ਜੀ ਮੈਂ ਇਕੱਲਾ ਨਹੀਂ ਹਾਂ, ਉਹਨੂੰ ਪੁੱਛੋ। ਉਹ ਕਹਿੰਦਾ ਜੀ ਉਹਨੂੰ ਪੁੱਛੋ। ਫਿਰ ਦੂਜੀ ਗੱਲ ਇਹ ਵੀ ਉਹਨਾਂ ਨੂੰ ਜੇ ਇੰਨਾ ਹੀ ਠਹਿਰਾਓ ਦੇ ਨਾਲ ਕੋਈ ਪੁੱਛ ਲਵੇ ਪ੍ਰੇਮ ਨਾਲ ਵੀ ਇੰਨਾ ਤੇ ਦੱਸ ਦਿਓ ਵੀ ਸਹੀ ਹੈ ਕੰਮ ਕਿ ਗਲਤ, ਉਹ ਕਹਿੰਦੇ ਹੈ ਤੇ ਗਲਤ, ਪਰ ਕਰੀਏ ਕੀ। ਅੱਛਾ, ਹੈ ਵੀ ਗਲਤ, ਫਿਰ ਮੈਂ ਗਲਤ ਇਸ ਕਰਕੇ ਕਰ ਰਿਹਾ, ਦੂਜਾ ਕਰਦਾ। ਇਸ ਤਰ੍ਹਾਂ ਦੀ ਸਮੱਸਿਆ। ਤੋ ਵਿਵੇਕ ਕਹਿੰਦਾ ਵੀ ਅਗਰ ਉਹ ਗਲਤ ਹੈ ਤੇ ਉਹਨੂੰ ਤਿਆਗ ਦੇਣਾ ਯੋਗ ਹੈ। ਅਗਰ ਉਹ ਗਲਤ ਹੈ ਤੇ ਉਸ ਦੇ ਪੱਖ ਵਿੱਚ ਨਾ ਖਲੋਵੋ, ਪਾਸਾ ਲੈ ਜਾਓ। ਇਹ ਦਲੀਲ ਨਾ ਦਿਓ ਵੀ ਉਹ ਕਰਦਾ ਹੈ। ਦੁਨੀਆ ਕੇ ਦੋਖੇ ਮੁਆ ਚਾਲਤ ਕੁਲ ਕੀ ਕਾਨ, ਤਬ ਕੁਲ ਕਿਸਕਾ ਲਾਜ ਸੀ ਜਬ ਲੈ ਧਰੈ ਮਸਾਨ। ਕਬੀਰ ਡੂਬੈ ਗੋਰੇ ਬਾਪੁਰੇ ਬਹੁ ਲੋਗਨ ਕੀ ਕਾਨ, ਪਰ ਉਸੀ ਕੇ ਜੋ ਹੁਆ ਤੂੰ ਆਪਣੇ ਪੀ ਜਾਨ। ਇਸ ਵਾਸਤੇ ਭਗਤ ਜੀ ਮਹਾਰਾਜ ਕਹਿੰਦੇ ਨੇ, ਜੇ ਇਹੀ ਚੱਲਣ ਹੈ, ਮੈਂ ਇਸ ਕਰਕੇ ਠੱਗੀ ਮਾਰ ਰਿਹਾ ਕਿਉਂਕਿ ਸਾਰੇ ਹੀ ਠੱਗੀ ਮਾਰਦੇ ਨੇ, ਮੈਂ ਠੱਗ ਇਸ ਕਰਕੇ ਹਾਂ ਕਿਉਂਕਿ ਬਹੁਤੇ ਲੋਕ ਠੱਗ ਨੇ, ਮੈਂ ਚੋਰ ਇਸ ਕਰਕੇ ਕਿਉਂਕਿ ਸਾਰੇ ਹੀ ਕਰਦੇ, ਮੈਂ ਕਿਤੇ ਇਕੱਲਾ ਕਰਦਾ। ਤਾਂ ਅਸੀਂ ਇੱਕ ਐਗਜ਼ਾਮਪਲ ਸੈੱਟ ਕਰ ਲਈ ਵੀ ਮੈਂ ਗਲਤ ਇਸ ਕਰਕੇ ਹਾਂ ਕਿਉਂਕਿ ਦੂਜੇ ਨੇ, ਉਹਨਾਂ ਦੂਜਿਆਂ ਚੋਂ ਇਕੱਲੇ ਇਕੱਲੇ ਨੂੰ ਪੁੱਛੋ ਤੇ ਉਹ ਸਾਨੂੰ ਵੀ ਉਹਨਾਂ ਦੂਜਿਆਂ ਨਾਲ ਰੱਖੇਗਾ ਵੀ ਆਹ ਵੇਖੋ, ਆਹ ਵੀ ਬੰਦਾ ਕਰਦਾ, ਮੈਂ ਤਾਂ ਕਰਦਾ। ਤੋ ਇਹ ਆਪਣੇ ਔਗਣ ਨੂੰ ਢੱਕਣ ਤੇ ਪ੍ਰੋਟੈਕਟ ਕਰਨ ਦਾ ਸੁਭਾਅ ਹੁੰਦਾ ਹੈ।
ਇਸ ਕਰਕੇ ਕਬੀਰ ਜੀ ਮਹਾਰਾਜ ਜਦੋਂ ਆਲੇ ਦੁਆਲੇ ਵੱਲ ਝਾਤ ਮਾਰਦੇ ਨੇ, ਬੰਦਾ ਖੋਹਾ ਖਿੰਝੀ ਵਿੱਚ ਕਿੰਨਾ ਮਸ਼ਰੂਫ ਹੈ, ਇੱਕ ਦੂਜੇ ਨੂੰ ਲੁੱਟਣ ਲਈ, ਇੱਕ ਦੂਜੇ ਨੂੰ ਬਰਬਾਦ ਕਰਨ ਲਈ, ਇੱਕ ਦੂਜੇ ਦਾ ਬੁਰਾ ਕਰਨ ਲਈ ਹਰ ਵੇਲੇ ਤਤਪਰ ਹੈ। ਔਰ ਉਹ ਕਹਿੰਦਾ ਜੀ ਸਰਵਾਈਵ ਵੀ ਤਾਂ ਕੀਤਾ ਜਾ ਸਕਦਾ ਹੈ, ਭਲੇ ਬੰਦੇ ਨੂੰ ਇੱਥੇ ਕੌਣ ਜੀਣ ਦਿੰਦਾ ਹੈ? ਅਸਲ ਅਸੀਂ ਭਲਾਈ ਨਾਲ ਜੀਣਾ ਚਾਹੁੰਦੇ ਹੀ ਨਹੀਂ, ਸਚਾਈ ਇਹ ਹੈ। ਭਲਾਈ ਨਾਲ ਅਸੀਂ ਜੀਣਾ ਨਹੀਂ ਚਾਹੁੰਦੇ, ਕਿਉਂਕਿ ਸਾਨੂੰ ਲੱਗਦਾ ਥੋੜ੍ਹਾ ਜਿਹਾ ਵੱਖਰੇ ਹੋ ਕੇ ਤੁਰਾਂਗੇ, ਲੋਕ ਆ ਕਹਿਣਗੇ। ਲੋਕ ਤੇ ਫਿਰ ਵੀ ਕਹਿੰਦੇ ਹੀ ਰਹਿੰਦੇ ਨੇ। ਗੁਰੂ ਸਾਹਿਬ ਨੇ ਬਾਣੀ ਵਿੱਚ ਲਿਖਿਆ ਹੈ, ਮਸ਼ਟ ਕਰੋ ਮੂਰਖ ਜਗ ਕਹੀਆ, ਅਧਿਕ ਬਕਉ ਤੇਰੀ ਲਿਵ ਰਹੀਆ। ਤੁਸੀਂ ਕਿਸੇ ਵੀ ਮਨੁੱਖ ਦੀ, ਕਬੀਰ ਜੀ ਮਹਾਰਾਜ ਕਹਿੰਦੇ ਨੇ ਜੇ ਮੈਂ ਚੁੱਪ ਕਰ ਜਾਵਾਂ ਤਾਂ ਲੋਕ ਆਂਹਦੇ ਨੇ ਮੂਰਖ ਹੈ, ਇਹਨੂੰ ਕਹਿਣਾ ਕੁਝ ਨਹੀਂ ਆਉਂਦਾ। ਜੇ ਤੁਸੀਂ ਕੁਝ ਬੋਲੋਗੇ ਤਾਂ ਲੋਕ ਕਹਿਣਗੇ ਬੜਾ ਮੂੰਹ ਫੱਟ ਬੰਦਾ ਹੈ, ਚੁੱਪ ਰਹਿ ਜਾਂਦਾ, ਇਹਨੂੰ ਕੀ ਲੋੜ ਸੀ। ਤਾਂ ਸਲਾਹ ਜਿਹੜੀ ਉਹ ਦੋਵੇਂ ਪਾਸੇ ਤੁਹਾਡੇ ਲਈ ਮਾਰੂ ਸਾਬਤ ਹੁੰਦੀ ਹੈ। ਇਸ ਕਰਕੇ ਸਹੀ ਹੈ ਤੇ ਸਹੀ ਕਹਿ ਦਿਓ। ਤੁਸੀਂ ਬੋਲੇ ਨਾ ਤੇ ਲੋਕ ਕਹਿਣਗੇ ਇਹਦੇ ਪੱਲੇ ਕੱਖ ਨਹੀਂ ਹੋਣਾ, ਤਾਂ ਨਹੀਂ ਕੁਛ ਕਿਹਾ। ਕੁਝ ਕਹਿ ਦਿਓਗੇ ਤੇ ਇੱਕ ਬੰਦਾ ਆ ਕੇ ਆਖੇਗਾ ਚੁੱਪ ਰਹਿਣੋਂ ਤੇ ਫਾਇਦਾ ਹੁੰਦਾ। ਤੋ ਹਰ ਪਾਸੇ ਹੀ ਦਲੀਲ ਤੁਹਾਡੇ ਖਿਲਾਫ ਜਾ ਸਕਦੀ ਹੈ। ਕੋਈ ਜ਼ਰੂਰੀ ਨਹੀਂ ਵੀ ਹਰ ਦਲੀਲ ਤੁਹਾਡੇ ਪਹਿਲੂ ਵਿੱਚ ਹੋਵੇ, ਤੁਹਾਡੇ ਪੱਖ ਵਿੱਚ ਹੋਵੇ। ਕਬੀਰ ਜੀ ਮਹਾਰਾਜ ਨੇ ਇਸ ਲਈ ਫਰਮਾਇਆ, ਕਹਿੰਦੇ ਲੋਕ ਧਨ ਪਦਾਰਥ ਦੀ ਖੋਆ ਖਿੰਝੀ ਵੀ ਲੋਕਾਂ ਵੱਲ ਇੱਕ ਦੂਜੇ ਵੱਲ ਵੇਖ ਕੇ ਕਰਦੇ ਨੇ। ਫਲਾਂ ਕੋਲ ਇੰਨਾ, ਜੇ ਮੈਂ ਇੰਨਾ ਕਰ ਲਿਆ ਤੇ ਕੀ ਫਰਕ ਪੈ ਗਿਆ। ਸੋ ਇਸ ਭਾਵ ਦੇ ਨਾਲ ਜੀਣ ਵਾਲੇ ਲੋਕ ਜਿਹੜੇ ਨੇ, ਕਬੀਰ ਜੀ ਕਹਿੰਦੇ ਉਹ ਅੰਦਰੋਂ ਆਤਮਿਕ ਮੌਤੇ ਵੀ ਮਰਦੇ ਨੇ, ਅੰਦਰਲੇ ਜੀਵਨ ਨੂੰ ਪਛਾਣਦੇ ਨਹੀਂ ਔਰ ਇੱਕ ਦਿਨ ਸਰੀਰਕ ਮੌਤ ਵੀ ਹੰਢਾ ਲੈਂਦੇ ਨੇ ਔਰ ਇਸੇ ਤਰ੍ਹਾਂ ਸਿਰ ਸੁੱਟ ਕੇ ਜੀਂਦੇ ਰਹਿੰਦੇ ਨੇ। ਅਗਲੇਰੇ ਸ਼ਲੋਕ ਇਹਨਾਂ ਸ਼ਲੋਕਾਂ ਦੇ ਭਾਵ ਦੀ ਹੀ ਅਗੇਰੇ ਵਿਆਖਿਆ ਕਰਦੇ ਨੇ। ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸੱਚੇ ਪਾਤਸ਼ਾਹ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।